ਹਾਂਜੀ ਮਿੱਤਰ ਪਿਆਰਿਓ, JCB ਤਾਂ ਤੁਸੀਂ ਬਹੁਤ ਦੇਖੀਆਂ ਤੇ ਪਰ JCB ਨੂੰ ਕਿਸ ਤਰ੍ਹਾਂ ਮਤਲਬ ਕਿ ਚੜ੍ਹਾਇਆ ਜਾਂਦਾ ਗਾ। ਦੇਖੋ, ਹੈਗੀ ਤਾਂ ਸਾਰੀ ਦਿਮਾਗ ਦੀ ਗੱਲ ਆ, ਪਰ ਇਸ ਬਾਈ ਨੂੰ ਸਲਾਮ ਤਾਂ ਕਹਿਣਾ ਬਣੂਗਾ ਯਾਰ। ਦੇਖੋ, ਪਹਿਲਾਂ ਮਤਲਬ ਕਿ ਦੇਖੋ ਕਿਸ ਤਰ੍ਹਾਂ ਚੜ੍ਹਾ ਰਿਹਾ ਬਾਈ ਯਾਰ, ਸਲਾਮ ਆ ਬਾਈ ਨੂੰ। ਤੇ ਦੇਖੋ ਦੇਖੋ ਦੇਖੋ, ਪੂਰੇ ਸਟੰਟ ਵਾਲੀ ਗੱਲ ਆ ਯਾਰ। ਕਹਿੰਦੇ ਹੁੰਦੇ ਨਾ, ਜਿਹਦੇ ਕੋਲੇ ਦਿਮਾਗ ਹੈਗਾ ਉਹ ਕੁਝ ਵੀ ਕਰ ਸਕਦਾ ਗਾ। ਦੇਖੋ, ਥੱਲਿਓਂ ਮਤਲਬ ਕਿ ਪੁੱਟਿਆ ਪਹਿਲਾਂ ਜਗ੍ਹਾ ਨੂੰ ਤੇ ਕੁਛ ਤਾਂ ਬਣਾਉਣਾ ਹੀ ਹੋਣਾ ਗਾ ਜਾਂ ਵਾਟਰ ਬਾਕਸ ਵਾਲਾ ਕੋਈ ਕੰਮਕਾਰ ਹੋਣਾ ਗਾ। ਦੇਖੋ, ਬਾਈ ਨੇ ਦੂਸਰੇ ਪਾਸੇ ਚੜ੍ਹਾਤੀ, ਪੂਰੀ ਸਿਰਾ ਗੱਲਬਾਤ ਆ ਬਾਈ। ਦੇਖੋ, ਉਹ ਲੈ ਗਿਆ ਪਰਲੇ ਪਾਸੇ। ਆਹ ਦੇਖੋ, ਆਰਡਰ ਦੇ, ਵਾਹ ਯਾਰ। ਬਈ ਡਰਾਈਵਰੀ ਹੋਵੇ ਤਾਂ ਐਵੇਂ ਦੀ ਹੋਵੇ, ਨਹੀਂ ਤਾਂ ਫਿਰ ਕਹਿੰਦੇ ਆ ਡਰਾਈਵਰੀ ਹੋਵੇ ਤਾਂ ਇਸ ਤਰ੍ਹਾਂ ਦੀ ਹੋਵੇ, ਨਹੀਂ ਤਾਂ ਫਿਰ ਹੋਵੇ ਨਾ। ਬਾਈ ਨੇ ਯਾਰ ਕਮਾਲ ਕਰਤੀ, ਸਿਰਾ ਗੱਲਬਾਤ ਪੂਰੀ ਕਰਤੀ ਆ। ਦੇਖੋ JCB ਕਿਸ ਤਰ੍ਹਾਂ ਉਸਨੇ ਚੜ੍ਹਾਈ ਆ, ਪਰ ਇਹਦੇ ਵਿੱਚ ਮਿਹਨਤ, ਜਜ਼ਬਾ, ਸਾਰੀਆਂ ਚੀਜ਼ਾਂ ਹੀ ਰਲ ਜਾਂਦੀਆਂ ਨੇ। ਪਹਿਲਾਂ ਥੱਲੋਂ ਵਾਟਰ ਬਾਕਸ ਵਾਲੀ ਉਹ ਨਹਿਰ ਮਤਲਬ ਕਿ ਡਿੱਗੀ ਪੱਟੀ, ਬਾਅਦ ਵਿੱਚ ਉਸ ਨੂੰ ਚੜ੍ਹਾਇਆ ਗਿਆ। ਤਾਂ ਸਲਾਮ ਆ ਬਾਈ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।